Waheguru ji ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਾਰਗ ਮਹੱਲਾ ਪਹਿਲਾ। ਦੂਰ ਨਾਹੀ ਮੇਰੋ ਪ੍ਰਭ ਪਿਆਰਾ, ਸਤਿਗੁਰ ਬਚਨ ਮੇਰੋ ਮਨ ਮਾਨਿਆ, ਹਰ ਪਾਏ ਪ੍ਰਾਨ ਆਧਾਰਾ ਰਹਾਉ। ਸੋ ਹੇ ਭਾਈ, ਮੇਰਾ ਅਤਿਅੰਤ ਪਿਆਰਾ ਪ੍ਰਭੂ ਪਰਮੇਸ਼ਰ ਦੂਰ ਨਹੀਂ ਹੈ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਕਿਰਪਾ ਕਰ ਰਹੇ ਹਨ, ਭਾਵ ਸਾਰਿਆਂ ਦਾ ਆਤਮਾ ਰੂਪ ਹੋਣ ਕਰਕੇ ਨੇੜੇ ਹੈ। ਸਤਿਗੁਰ ਬਚਨ ਮੇਰੋ ਮਨ ਮਾਨਿਆ, ਜਦੋਂ ਦਾ ਮੇਰਾ ਮਨ ਚਿੱਤ ਸਤਿਗੁਰਾਂ ਦੇ ਬਚਨਾਂ ਉੱਤੇ ਮੰਨ ਗਿਆ, ਪਤੀਜ ਗਿਆ ਹੈ, ਤਦੋਂ ਦਾ ਪ੍ਰਾਣਾਂ ਦਾ ਆਸਰਾ ਰੂਪ ਪਰਮੇਸ਼ਰ ਪਾਉਣਾ ਕੀਤਾ ਹੈ ਰਹਾਉ। ਇਨ ਬਿਧ ਹਰ ਮਿਲਿਐ ਵਰ ਕਾਮਨ, ਧਨ ਸੁਹਾਗ ਪਿਆਰੀ। ਹੇ ਜਗਿਆਸੂ ਰੂਪ ਕਾਮਨ ਇਸਤਰੀਏ, ਇਸ ਬਿਧ ਤਰੀਕੇ ਦੇ ਨਾਲ ਵਰ ਪਤੀ ਪਰਮੇਸ਼ਰ ਨੂੰ ਮਿਲੀਦਾ ਹੈ। ਜੋ ਜਗਿਆਸੂ ਰੂਪ ਇਸਤਰੀ ਪਤੀ ਪਰਮੇਸ਼ਰ ਨੂੰ ਪਿਆਰੀ ਲੱਗਦੀ ਹੈ, ਉਸ ਦਾ ਸੁਹਾਗ ਆਨੰਦ ਧੰਨਤਾ ਦੇ ਯੋਗ ਹੈ। ਵਾ ਜੋ ਇਸ ਤਰੀਕੇ ਭਾਵ ਗੁਰ ਉਪਦੇਸ਼ ਦੁਆਰਾ ਪ੍ਰਭੂ ਦੇ ਪ੍ਰਾਪਤੀ ਵਾਲੇ ਪਿਆਰ ਵਿੱਚ ਲੱਗੀ ਹੈ, ਉਸ ਦਾ ਸੁਹਾਗ ਧੰਨ ਹੈ। ਜਾਤ ਬਰਨ ਕੁਲ ਸਹਸਾ ਚੂਕਾ, ਗੁਰਮਤਿ ਸ਼ਬਦ ਵਿਚਾਰੀ। ਜਿਸ ਦੀ ਬਰਕਤ ਜਿਹੜੀ ਬਿਰਤੀ ਹੈ, ਉਹ ਗੁਰਮਤਿ ਗੁਰ ਸਿੱਖਿਆ ਦੁਆਰਾ ਸ਼ਬਦ ਬ੍ਰਹਮ ਦੀ ਵਿਚਾਰ ਵਾਲੀ ਹੋ ਗਈ ਵਾ ਗੁਰਮਤਿ ਨੂੰ ਧਾਰਨ ਕਰਕੇ ਗੁਰ ਸ਼ਬਦ ਉਪਦੇਸ਼ ਦੀ ਵਿਚਾਰ ਵਾਲੀ ਹੋ ਗਈ ਹੈ। ਉਸ ਦੇ ਹਿਰਦੇ ਵਿੱਚੋਂ ਜਾਤੀ ਬਰਨ ਖੱਤਰੀ ਬ੍ਰਾਹਮਣ ਆਦਿ ਵਰਨਾਂ ਦਾ ਤੇ ਚੰਗੀ ਕੁਲ ਆਦਿ ਦਾ ਸੰਸਾ ਚੁੱਕਿਆ ਜਾਂਦਾ ਹੈ। ਵਾ ਜਾਤੀ ਵਰਨ ਕੁਲ ਦਾ ਅਭਿਮਾਨ ਤੇ ਪ੍ਰਮਾਣਗਤ ਸੰਸਾ ਇਤਿਆਦਿ ਕਹਿੰਦੇ ਚੁੱਕਿਆ ਜਾਂਦਾ ਹੈ, ਦੂਰ ਹੋ ਜਾਂਦਾ ਹੈ। ਜਿਨ੍ਹਾਂ ਨੇ ਉਸ ਪਰਮੇਸ਼ਰ ਦੀ ਵਿਚਾਰ ਕੀਤੀ ਹੈ, ਉਸ ਦੇ ਨਾਮ ਦੀ ਵਿਚਾਰ ਕੀਤੀ ਹੈ। ਜਿਸ ਮਨ ਮਾਨੈ ਅਭਿਮਾਨ ਨ ਤਾ ਕੋ, ਹਿੰਸਾ ਲੋਭ ਵਿਸਾਰੇ। ਜਿਸ ਦਾ ਮਨ ਚਿੱਤ ਪਤੀ ਪਰਮੇਸ਼ਰ ਵਿੱਚ ਮੰਨ ਜਾਂਦਾ ਹੈ ਵਾ ਜਿਸ ਉੱਤੇ ਪਰਮੇਸ਼ਰ ਦਾ ਮਨ ਮੰਨ ਜਾਂਦਾ, ਤਾ ਕੋ ਕੀਏ ਉਸ ਨੂੰ ਕਦੇ ਵੀ ਗੁਣਾਂ ਆਦਿ ਦਾ ਅਭਿਮਾਨ ਹੰਕਾਰ ਨਹੀਂ ਫੁਰਦਾ ਅਤੇ ਉਹ ਹਿੰਸਾ ਜੀਵ ਘਾਤ ਤੇ ਲੋਭ ਆਦਿ ਨੂੰ ਵਿਸਾਰ ਦਿੰਦਾ ਹੈ।
ਉਹ ਮਨ ਕਰਕੇ ਕਿਸੇ ਦਾ ਬੁਰਾ ਨਹੀਂ ਚਿਤਵਦੀ, ਬਾਣੀ ਕਰਕੇ ਕਿਸੇ ਨੂੰ ਬੁਰਾ ਸ਼ਬਦ ਨਹੀਂ ਕਹਿੰਦੀ ਤੇ ਸਰੀਰ ਕਰਕੇ ਦੁੱਖ ਨਹੀਂ ਦਿੰਦੀ। ਇਉਂ ਮਨ ਬਾਣੀ ਸਰੀਰ ਕਰਕੇ ਹਿੰਸਾ ਨਹੀਂ ਕਰਦੀ ਤੇ ਉਸਨੇ ਪਦਾਰਥਾਂ ਦਾ ਲਾਲਚ ਵੀ ਅੰਦਰੋਂ ਵਿਸਾਰ ਦਿੱਤਾ ਹੈ। ਸਹਿਜ ਰਵੈ ਵਰ ਕਾਮਣ ਪਿਰ ਕੀ ਗੁਰਮੁਖ ਰੰਗ ਸਵਾਰੇ। ਜੋ ਜਗਿਆਸੂ ਰੂਪ ਕਾਮਣ ਇਸਤਰੀ ਪਿਰ ਪਤੀ ਪਰਮੇਸ਼ਰ ਦੀ ਚਾਹਵਾਨ ਹੈ, ਉਹ ਵਰ ਪਤੀ ਪਰਮੇਸ਼ਰ ਦੀ ਪ੍ਰਾਪਤੀ ਦੇ ਆਨੰਦ ਨੂੰ ਸਹਿਜ ਸੁਤੇ ਸਿੱਧ ਹੀ ਰਵੈ ਮਾਣਦੀ ਹੈ ਵਾ ਸਹਿਜ ਗਿਆਨ ਸਰੂਪ ਪਤੀ ਪਰਮੇਸ਼ਰ ਦੇ ਆਨੰਦ ਨੂੰ ਮਾਣਦੀ ਹੈ ਅਤੇ ਉਸ ਦੇ ਮਨ ਨੂੰ ਗੁਰਮੁਖ ਮੁਖੀ ਗੁਰਾਂ ਦੁਆਰਾ ਪਤੀ ਪਰਮੇਸ਼ਰ ਨੇ ਪੂਰਨ ਰੰਗ ਆਨੰਦ ਦੇ ਸਹਿਤ ਵਾ ਰੰਗ ਪ੍ਰੇਮ ਦੇ ਨਾਲ ਸਵਾਰਨਾ ਕੀਤਾ ਹੈ। ਜਾਰੋ ਐਸੀ ਪ੍ਰੀਤ ਕੁਟੰਬ ਸੰਬੰਧੀ ਮਾਇਆ ਮੋਹ ਪਸਾਰੀ। ਜੋ ਮਾਇਆ ਦੇ ਮੋਹ ਨੂੰ ਪਸਾਰਨ ਖਿਲਾਰਨ ਵਾਲੀ ਹੈ, ਅਜਿਹੀ ਕੁਟੰਬ ਪਰਿਵਾਰ ਤੇ ਸੰਬੰਧੀ ਸੰਬੰਧੀਆਂ ਦੀ ਪ੍ਰੀਤੀ ਨੂੰ ਬ੍ਰਹਮ ਅਭਿਆਸ ਰੂਪੀ ਅਗਨੀ ਦੇ ਨਾਲ ਸਾੜ ਦੇਣਾ ਕਰੋ। ਜਿਸੇ ਅੰਤਰ ਪ੍ਰੀਤ RAM ਰਸ ਨਾਹੀ ਦੁਬਿਧਾ ਕਰਮ ਵਿਕਾਰੀ। ਜਿਸ ਦੇ ਹਿਰਦੇ ਵਿੱਚ ਪ੍ਰਭੂ ਪ੍ਰਾਪਤੀ ਦੀ ਪ੍ਰੀਤੀ ਤੇ RAM ਪਰਮੇਸ਼ਰ ਪ੍ਰਾਪਤੀ ਦਾ ਰਸ ਆਨੰਦ ਨਹੀਂ ਹੈ, ਉਹ ਦੁਬਿਧਾ ਦੁਚਿੱਤੀ ਦ્વੈਤ ਭਾਵ ਵਿੱਚ ਪਈ ਹੋਈ ਵਿਕਾਰੀ ਕੀਏ ਵਿਕਾਰਾਂ ਵਾਲੇ ਕੰਮ ਕਰਦੀ ਰਹਿੰਦੀ ਹੈ ਵਾ ਔਗਣਾਂ ਕਾਰਨ ਵਿਕਾਰੀ ਹੋਈ ਰਹਿੰਦੀ ਹੈ। ਅੰਤਰ ਰਤਨ ਪਦਾਰਥ ਹਿਤ ਕਉ ਦੁਰੈ ਨ ਲਾਲ ਪਿਆਰੀ। ਜਿਸ ਦੇ ਹਿਰਦੇ ਵਿੱਚ ਰਤਨ ਪਦਾਰਥ ਰੂਪ ਬ੍ਰਹਮ ਦੀ ਪ੍ਰਾਪਤੀ ਕਉ ਤੋਂ ਭਾਵ ਦਾ ਹਿੱਤ ਪ੍ਰੇਮ ਹੈ ਵਾ ਜਿਸ ਦੇ ਅੰਦਰ ਪਰਮੇਸ਼ਰ ਨੇ ਪ੍ਰੇਮ ਰੂਪੀ ਰਤਨ ਪਦਾਰਥ ਨੂੰ ਪੈਦਾ ਕੀਤਾ ਹੈ ਵਾ ਜਿਸ ਦੇ ਅੰਦਰ ਪ੍ਰੇਮ ਰੂਪ ਪਦਾਰਥ ਹੈ, ਉਸ ਨੂੰ ਰਤਨ ਰੂਪ ਬ੍ਰਹਮ ਅੰਦਰੋਂ ਹੀ ਪ੍ਰਾਪਤ ਹੋਇਆ ਹੈ। ਉਹ ਲਾਲ ਪਿਆਰੇ ਪਰਮੇਸ਼ਰ ਦੀ ਪਿਆਰੀ ਸਖੀ ਦੁਰੈ ਹੁੰਦਾ ਲੁਕ ਨਹੀਂ ਸਕਦੀ, ਭਾਵ ਛੁਪਾਈ ਹੋਈ ਛੁਪਦੀ ਲੁਕਦੀ ਨਹੀਂ ਹੈ। ਨਾਨਕ ਗੁਰਮੁਖ ਨਾਮ ਅਮੋਲਕ ਜੁਗ ਜੁਗ ਅੰਤਰ ਧਾਰੀ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਉਹ ਗੁਰਮੁਖ ਸਖੀ ਮੁਖੀ ਗੁਰਾਂ ਦੁਆਰਾ ਪਰਮੇਸ਼ਰ ਦੇ ਅਮੋਲਕ ਅਨਮੋਲ ਮੁੱਲ ਤੋਂ ਰਹਿਤ ਨਾਮ ਨੂੰ ਜੁਗਾਂ ਜੁਗਾਂ ਵਿੱਚ ਹਿਰਦੇ ਦੇ ਅੰਦਰ ਧਾਰਨ ਕਰਕੇ ਰੱਖਦੀ ਹੈ।
ਸਾਰੰਗ ਮਹੱਲਾ ਚੌਥਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਾਰੰਗ ਰਾਗ ਦੇ ਅੰਦਰ ਮਹੱਲਾ ਚੌਥਾ, ਚੌਥੇ ਸਰੂਪ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਸਿੱਖ ਸੰਗਤਾਂ ਨੂੰ ਪਰਮ ਪਵਿੱਤਰ ਉਪਦੇਸ਼ ਦਿੰਦਿਆਂ ਘਰ ਪਹਿਲੇ ਸੁਰਤਾਲ ਵਿੱਚ ਪਹਿਲਾ ਵਸਤੂ ਨਿਰਦੇਸ਼ਕ ਮੰਗਲ ਕਰਦਿਆਂ ਸ਼ਬਦ ਉਚਾਰਨ ਕਰਦੇ ਹਨ। ਇੱਕ ਅਦੁੱਤੀ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਹਰ ਕੇ ਸੰਤ ਜਨਾਂ ਕੀ ਹਮ ਧੂਰ। ਪ੍ਰਭੂ ਦੀ ਕਿਰਪਾ ਦੁਆਰਾ ਪਰਮੇਸ਼ਰ ਦੇ ਸੰਤ ਜਨਾਂ ਦੀ ਹਮ ਕਹੀਏ ਅਸੀਂ ਚਰਨ ਧੂੜ ਬਣਨਾ ਕੀਤਾ ਹੈ। ਮਿਲ ਸਤ ਸੰਗਤ ਪਰਮ ਪਦ ਪਾਇਆ, ਆਤਮ ਰਾਮ ਰਹਿਆ ਭਰਪੂਰ ਰਹਾਉ। ਸਤ ਸੰਗਤ ਦੇ ਮਿਲਾਪ ਦੁਆਰਾ ਪਰਮ ਪਦ ਵੱਡੀ ਕੈਵਲ ਮੋਖ ਰੂਪੀ ਪਦਵੀ ਨੂੰ ਪਾਇਆ ਪਾਉਣਾ ਕੀਤਾ ਹੈ ਅਤੇ ਜੋ ਸਾਰਿਆਂ ਦਾ ਆਤਮ ਆਤਮਾ ਆਪਣਾ ਆਪ ਰੂਪ ਰਾਮ ਰਮਿਆ ਹੋਇਆ ਤੇ ਸਭ ਥਾਵਾਂ ਤੇ ਭਰਪੂਰ ਵਿਆਪਕ ਹੋ ਰਿਹਾ ਪਰਮੇਸ਼ਰ ਹੈ, ਉਸ ਨੂੰ ਜਾਣਨਾ ਕੀਤਾ ਹੈ। ਸਤਿਗੁਰ ਸੰਤ ਮਿਲੈ ਸਾਂਤ ਪਾਈਐ, ਕਿਲਵਿਖ ਦੁਖ ਕਾਟੇ ਸਭ ਦੂਰ। ਸਤਿਗੁਰੂ ਸੰਤ ਮਿਲ ਜਾਣ ਤਾਂ ਵਾਕਈ ਸੰਤ ਸ਼ਾਂਤ ਆਤਮਾ ਵਾਲੇ ਸਤਿਗੁਰੂ ਜੀ ਮਿਲ ਜਾਣ ਤਾਂ ਆਤਮਿਕ ਸ਼ਾਂਤੀ ਪਾਉਣਾ ਕਰੀਦੀ ਹੈ। ਅਤੇ ਸਤਿਗੁਰਾਂ ਨੇ ਚਾਰ ਪ੍ਰਕਾਰ ਦੇ ਕਿਲਵਿਖ ਪਾਪ ਜਿਹੜੇ ਜੰਮਣ ਮਰਨ ਆਦਿ ਸਾਰੇ ਦੁੱਖ ਕੱਟ ਕੇ ਦੂਰ ਕਰ ਦਿੱਤੇ ਹਨ। ਆਤਮ ਜੋਤ ਭਈ ਪਰਫੂਲਤ, ਪੁਰਖ ਨਿਰੰਜਨ ਦੇਖਿਆ ਹਜੂਰ। ਹਿਰਦੇ ਦੇ ਅੰਦਰ ਬ੍ਰਹਮ ਆਤਮਾ ਦੀ ਜੋਤ ਗਿਆਤ ਹੋਈ ਤੋਂ ਬਿਰਤੀ ਸ਼ੁਭ ਗੁਣਾਂ ਦੇ ਸਹਿਤ ਪ੍ਰਫੁੱਲਤ ਕਹੀਏ ਪ੍ਰਫੁੱਲਤ ਖਿੜ ਗਈ ਹੈ, ਜਿਸ ਕਰਕੇ ਪੁਰਖ ਨਿਰੰਜਨ ਪੂਰਨ ਜਿਹੜਾ ਨਿਰੰਜਨ ਸ਼ੁੱਧ ਸਰੂਪ ਪਰਮੇਸ਼ਰ ਹੈ ਨੂੰ ਆਪਣਾ ਆਤਮਾ ਰੂਪ ਕਰਕੇ ਨੇੜੇ ਹੀ ਵੇਖ ਲਿਆ ਹੈ। ਵੱਡੇ ਭਾਗ ਸਤ ਸੰਗਤ ਪਾਈ, ਹਰ ਹਰ ਨਾਮ ਰਹਿਆ ਭਰਪੂਰ। ਜਿਸ ਨੇ ਵੱਡਿਆਂ ਭਾਗਾਂ ਕਰਮਾਂ ਕਰਕੇ ਪਰਮੇਸ਼ਰ ਦੀ ਪ੍ਰਾਪਤੀ ਵਾਲੀ ਸਤਸੰਗਤ ਪਾਉਣਾ ਕੀਤੀ ਹੈ, ਉਸ ਨੇ ਸਭ ਨੂੰ ਹਰੇ ਭਰੇ ਕਰਨ ਵਾਲੇ ਪਰਮੇਸ਼ਰ ਦਾ ਨਾਮ ਜਪ ਕੇ ਪਰਮੇਸ਼ਰ ਨੂੰ ਸਾਰੇ ਭਰਪੂਰ ਲਬਾਲਬ ਵਿਆਪਕ ਹੋ ਰਿਹਾ ਜਾਣਿਆ ਹੈ। 860 ਤੀਰਥ ਮੱਜਨ ਕੀਆ, ਸਤ ਸੰਗਤ ਪਗ ਨਾਏ ਧੂਰ।
ਉਸਨੇ ਸਤਸੰਗਤ ਦੇ ਪਗ ਚਰਨਾਂ ਦੀ ਧੂੜ ਵਿੱਚ ਇਸ਼ਨਾਨ ਕਰਕੇ ਮਾਨੋ 68 ਤੀਰਥਾਂ ਦੇ ਮੱਜਨ ਪੁਰਬਾਂ ਦੇ ਇਸ਼ਨਾਨ ਦਾ ਫਲ ਪ੍ਰਾਪਤ ਕੀਤਾ ਹੈ। ਦੁਰਮਤ ਬਿਕਾਰ ਮਲੀਨ ਮਤ ਹੋਛੀ, ਹਿਰਦਾ ਕਸੁੱਧ ਲਾਗਾ ਮੋਹ ਕੂਰ। ਜੋ ਦੁਰਮਤ ਖੋਟੀ ਮਤ ਵਾ ਖੋਟੇ ਪੁਰਖ ਦੀ ਮਤ ਸਿੱਖਿਆ ਕਰਕੇ ਕਾਮ ਕ੍ਰੋਧ ਆਦਿ ਵਿਕਾਰਾਂ ਕਰਕੇ ਮਤ ਬੁੱਧੀ ਹੋਛੀ ਤੁਛ ਤੇ ਮਲੀਨ ਮੈਲੀ ਹੋ ਰਹੀ ਆ ਵਾ ਕਾਮ ਕ੍ਰੋਧ ਆਦਿ ਵਿਕਾਰ ਫੁਰਨੇ ਕਰਕੇ ਅਤੇ ਮਲੀਨਤਾ ਪੈਦਾ ਕਰਨ ਵਾਲੀ ਅਵਿਦਿਆ ਕਰਕੇ ਹੋਛੀ ਤੁਛ ਮਤ ਹੋ ਰਹੀ ਸੀ ਅਤੇ ਵਿਸ਼ਿਆਂ ਦੀ ਕਸੁੱਧ ਅਪਵਿੱਤਰਤਾ ਕਰਕੇ ਹਿਰਦਾ ਰਿਦਾ ਮੋਹ ਕੂੜ ਝੂਠ ਬੋਲਣ ਵਾ ਝੂਠੇ ਪਦਾਰਥਾਂ ਵਿੱਚ ਲੱਗਿਆ ਹੋਇਆ ਹੈ। ਬਿਨ ਕਰਮਾ ਕਿਉ ਸੰਗਤ ਪਾਈਐ, ਹਉਮੈ ਵਿਆਪ ਰਹਿਆ ਮਨ ਝੂਰ। ਨਿਸ਼ਕਾਮ ਕਰਮਾਂ ਦੇ ਕੀਤੇ ਤੋਂ ਬਗੈਰ, ਗੁਰਾਂ ਦੀ ਕਰਮਾਂ ਬਖਸ਼ਿਸ਼ ਤੋਂ ਬਗੈਰ ਸਤ ਸੰਗਤ ਕਿਵੇਂ ਪਾਉਣਾ ਕਰੀਦੀ, ਭਾਵ ਪ੍ਰਾਪਤ ਨਹੀਂ ਹੁੰਦੀ। ਅਤੇ ਹਉਮੈ ਹੰਗਤਾ ਦੇ ਵਿਆਪਣੇ ਲੱਗਣੇ ਕਰਕੇ ਮਨ ਸਦਾ ਹੀ ਝੂਰਦਾ ਰਹਿੰਦਾ ਹੈ। ਹੋਹ ਦਇਆਲ ਕਿਰਪਾ ਕਰ ਹਰ ਜੀ, ਮਾਗੋ ਸਤ ਸੰਗਤ ਪਗ ਧੂਰ। ਹੇ ਹਰੀ ਪਰਮੇਸ਼ਰ ਜੀ, ਕਿਰਪਾ ਮਿਹਰ ਦੀ ਦ੍ਰਿਸ਼ਟੀ ਕਰਕੇ ਮੇਰੇ ਉੱਤੇ ਦਿਆਲਤਾ ਕਿਰਪਾਲਤਾ ਹੋਣਾ ਕਰ। ਮੈਂ ਆਪ ਜੀ ਦੀ ਸਤਸੰਗਤ ਦੇ ਪਗ ਚਰਨਾਂ ਦੀ ਧੂੜੀ ਮੰਗਦਾ ਹਾਂ। ਨਾਨਕ ਸੰਤ ਮਿਲੈ ਹਰ ਪਾਈਐ, ਜਨ ਹਰ ਭੇਟਿਆ RAM ਹਜੂਰ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਹਰੀ ਪਰਮੇਸ਼ਰ, ਸ਼ਾਂਤ ਆਤਮਾ ਵਾਲੇ ਪੁਰਖਾਂ ਦੇ ਨਾਲ ਮਿਲਣੇ ਕਰਕੇ ਤੈਨੂੰ ਪਾਉਣਾ ਕਰੀਦਾ। ਹੇ RAM ਰਮੇ ਹੋਏ ਹਰੀ ਪਰਮੇਸ਼ਰ, ਜਿਸ ਗੁਰਮੁਖ ਜਨ ਨੂੰ ਤੂੰ ਭੇਟਿਆ ਮਿਲਿਆ ਹੈ, ਉਸਨੇ ਤੈਨੂੰ ਹਜੂਰ ਕੋਲ ਸਮਝਿਆ ਹੈ। ਸਾਰੰਗ ਮਹੱਲਾ ਚੌਥਾ। ਗੋਬਿੰਦ ਚਰਨਨ ਕਉ ਬਲਿਹਾਰੀ। ਮੈਂ ਗੋਬਿੰਦ ਪ੍ਰਿਥਵੀ ਦੀ ਰੱਖਿਆ ਕਰਨ ਵਾਲੇ ਪਰਮੇਸ਼ਰ ਦੇ ਪਵਿੱਤਰ ਚਰਨ ਕਮਲਾਂ ਉੱਪਰੋਂ ਬਲਿਹਾਰ ਕੁਰਬਾਨ ਜਾਂਦਾ ਹਾਂ। ਭਵਜਲ ਜਗਤ ਨ ਜਾਈ ਤਰਣਾ, ਜਪ ਹਰ ਹਰ ਪਾਰ ਉਤਾਰੀ। ਰਹਾਉ। ਜੰਮਣ ਮਰਨ ਦੇ ਭਵਜਲ ਭੈ ਰੂਪੀ ਪਾਣੀ ਨਾਲ ਭਰਿਆ ਹੋਇਆ ਜਗਤ ਸੰਸਾਰ ਸਮੁੰਦਰ ਅਸਾਂ ਜੀਵਾਂ ਦੇ ਪਾਸੋਂ ਆਪਣੇ ਆਪ ਤਰਿਆ ਨਹੀਂ ਜਾਂਦਾ। ਕੇਵਲ ਗੁਰਾਂ ਦੁਆਰਾ ਹਰੀ ਹਰ ਪਰਮੇਸ਼ਰ ਦਾ ਨਾਮ ਜਪ ਕੇ ਹੀ ਪਾਰ ਉਤਾਰੀ ਕਹੀਏ ਉਤਾਰਾ ਹੋ ਸਕਦਾ ਹੈ। ਰਹਾਉ ਬਿਸਰਾਮ ਦੇ ਕੇ ਫਰਮਾਉਂਦੇ ਆ, ਹਿਰਦੈ ਪ੍ਰਤੀਤ ਬਣੀ ਪ੍ਰਭ ਕੇਰੀ, ਸੇਵਾ ਸੁਰਤ ਵਿਚਾਰੀ। ਜਿਸ ਦੇ ਹਿਰਦੈ ਚਿੱਤ ਵਿੱਚ ਪ੍ਰਭੂ ਪਿਆਰੇ ਪਰਮੇਸ਼ਰ ਦੀ ਪ੍ਰਤੀਤੀ ਬਣ ਆਈ ਹੈ, ਭਾਵ ਭਰੋਸਾ ਆ ਗਿਆ ਕਿ ਪਰਮੇਸ਼ਰ ਸਦਾ ਅੰਗ ਸੰਗ ਹੈ, ਉਸ ਦੀ ਸੁਰਤ ਸੁਰਤੀ ਅੰਦਰ ਭਗਤੀ ਰੂਪ ਸੇਵਾ ਟਹਿਲ ਕਰਨ ਦੀ ਵਿਚਾਰ ਪ੍ਰਾਪਤ ਹੋਈ ਹੈ।
ਅਨਦਿਨ RAM ਨਾਮ ਜਪ ਹਿਰਦੈ ਸਰਬ ਕਲਾ ਗੁਣਕਾਰੀ। ਜੋ ਪਰਮੇਸ਼ਰ ਸਾਰੀਆਂ ਕਲਾ ਸ਼ਕਤੀਆਂ ਵਾਲਾ ਤੇ ਗੁਣਕਾਰੀ ਉਪਕਾਰੀ ਹੈ, ਵਾ ਜੋ ਗੁਣਕਾਰੀ ਗੁਣ ਵਿਸ਼ਿਆਂ ਦੀ ਨਿਵਰਤੀ ਵਾਲੀ ਨਾਮ ਰੂਪੀ ਕਾਰੀ ਔਸ਼ਧੀ ਦੇਣ ਵਾਲਾ ਹੈ, ਉਸ RAM ਪਰਮੇਸ਼ਰ ਦਾ ਨਾਮ ਗੁਰਮੁਖ ਜਨ ਰਾਤ ਦਿਨੇ ਚਿੱਤ ਵਿੱਚ ਜਪਦਾ ਰਹਿੰਦਾ। ਪ੍ਰਭ ਅਗਮ ਅਗੋਚਰ ਰਵਿਆ ਸਰਬ ਠਾਈ, ਮਨ ਤਨ ਅਲਖ ਅਪਾਰੀ। ਜੋ ਪ੍ਰਭੂ ਪਰਮੇਸ਼ਰ ਅਗਮ ਮਨ ਦੀ ਅਗੰਮਤਾ ਤੋਂ ਪਰੇ ਅਗੋਚਰ ਇੰਦਰੀਆਂ ਦੇ ਅਵਿਸ਼ੇ ਤੇ ਸਰਬ ਠਾਈ ਸਾਰੀਆਂ ਥਾਵਾਂ ਵਿੱਚ ਰਮਿਆ ਹੋਇਆ ਹੈ, ਅਤੇ ਜੋ ਮਨ ਚਿੱਤ ਤੇ ਤਨ ਦੇ ਅੰਦਰ ਮੌਜੂਦ ਹੈ ਪਰ ਗੁਰਾਂ ਤੋਂ ਬਗੈਰ ਲਖਣ ਤੋਂ ਰਹਿਤ ਤੇ ਅਪਾਰੀ ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਹੈ। ਗੁਰ ਕਿਰਪਾਲ ਭਏ ਤਬ ਪਾਇਆ ਹਿਰਦੈ ਅਲਖ ਲਖਾਰੀ। ਜਦ ਸਤਿਗੁਰੂ ਜੀ ਕਿਰਪਾਲੂ ਦਿਆਲੂ ਹੋਏ ਤਦੋਂ ਅੰਦਰੋਂ ਹੀ ਪਰਮੇਸ਼ਰ ਨੂੰ ਪਾਉਣਾ ਕੀਤਾ ਹੈ, ਕਿਉਂਕਿ ਗੁਰਾਂ ਨੇ ਨਾਮ ਅੰਮ੍ਰਿਤ ਦੀ ਦਾਤ ਦੇ ਕੇ ਅਲਖ ਲਖਣ ਤੋਂ ਰਹਿਤ ਪਰਮੇਸ਼ਰ ਨੂੰ ਹਿਰਦੇ ਵਿੱਚ ਹੀ ਜਣਾ ਦਿੱਤਾ ਹੈ। ਅੰਤਰ ਹਰ ਨਾਮ ਸਰਬ ਧਰਣੀ ਧਰ, ਸਾਕਤ ਕੋ ਦੂਰ ਭਇਆ ਅਹੰਕਾਰੀ। ਸਾਰੀ ਧਰਣੀ ਧਰ ਧਰਤੀ ਨੂੰ ਆਪਣੇ ਆਸਰੇ ਧਾਰਨ ਵਾਲੇ ਪਰਮੇਸ਼ਰ ਦਾ ਨਾਮ ਸਭ ਦੇ ਅੰਦਰ ਹੀ ਹੈ। ਵਾ ਸਾਰੀ ਧਰਤੀ ਨੂੰ ਆਪਣੇ ਆਸਰੇ ਧਾਰਨ ਵਾਲੇ ਪਰਮੇਸ਼ਰ ਦਾ ਨਾਮ ਗੁਰਮੁਖਾਂ ਦੇ ਹਿਰਦੇ ਅੰਦਰ ਪ੍ਰਗਟ ਹੋ ਜਾਂਦਾ ਹੈ, ਪਰ ਹੰਕਾਰੀ ਅਤੇ ਸਾਕਤ ਕਠੋਰ ਚਿੱਤ ਵਾਲੇ ਪੁਰਖਾਂ ਨੂੰ ਦੂਰ ਪ੍ਰਤੀਤ ਹੋ ਰਿਹਾ ਹੈ। ਤ੍ਰਿਸ਼ਨਾ ਜਲਤ ਨ ਕਬਹੂ ਬੂਝੈ ਜੂਐ ਬਾਜੀ ਹਾਰੀ। ਕਠੋਰ ਚਿੱਤ ਵਾਲਾ ਪੁਰਖ ਹਰ ਵਕਤ ਤ੍ਰਿਸ਼ਨਾ ਰੂਪੀ ਅਗਨੀ ਵਿੱਚ ਚੱਲਦਾ ਰਹਿੰਦਾ, ਉਸ ਦੇ ਅੰਦਰੋਂ ਪਦਾਰਥਾਂ ਨੂੰ ਪਾ ਕੇ ਵੀ ਕਦੇ ਤ੍ਰਿਸ਼ਨਾ ਬੁਝਦੀ ਨਹੀਂ। ਇਸੇ ਕਰਕੇ ਉਸਨੇ ਆਪਣੀ ਮਨੁੱਖਾ ਜਨਮ ਰੂਪੀ ਬਾਜੀ ਵਿਸ਼ਿਆਂ ਰੂਪੀ ਜੂਏ ਵਿੱਚ ਹਾਰ ਦਿੱਤੀ ਹੈ। ਊਠਤ ਬੈਠਤ ਹਰ ਗੁਣ ਗਾਵੈ ਗੁਰ ਕਿੰਚਿਤ ਕਿਰਪਾ ਧਾਰੀ। ਜਿਨ੍ਹਾਂ ਉੱਤੇ ਪੂਰਨ ਸਤਿਗੁਰਾਂ ਨੇ ਕਿੰਚਿਤ ਥੋੜ੍ਹੀ ਜਿਹੀ ਵੀ ਕਿਰਪਾ ਮਿਹਰ ਦੀ ਦ੍ਰਿਸ਼ਟੀ ਧਾਰੀ ਕੀਤੀ ਹੈ, ਉਹ ਗੁਰਮੁਖ ਜਨ ਉੱਠਦੇ ਬੈਠਦੇ ਪਰਮੇਸ਼ਰ ਦੇ ਗੁਣਾਂ ਨੂੰ ਗਾਵਹਿ ਭਾਵ ਗਾਉਂਦੇ ਰਹਿੰਦੇ ਆ। ਨਾਨਕ ਜਿਨ ਕੋ ਨਦਰ ਭਈ ਹੈ ਤਿਨ ਕੀ ਪੈਜ ਸਵਾਰੀ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜਿਨ੍ਹਾਂ ਉੱਤੇ ਪਰਮੇਸ਼ਰ ਵਾ ਗੁਰਾਂ ਦੀ ਕਿਰਪਾ ਨਦਰ ਦ੍ਰਿਸ਼ਟੀ ਹੋਈ ਹੈ, ਉਹਨਾਂ ਦੀ ਪੈਜ ਇੱਜ਼ਤ ਆਪ ਪਰਮੇਸ਼ਰ ਨੇ ਲੋਕ ਪਰਲੋਕ ਵਿੱਚ ਸੰਵਾਰਨਾ ਕੀਤੀ ਹੈ। ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।